ਹਾਂਜੀ, ਸਤਿ ਸ੍ਰੀ ਅਕਾਲ ਜੀ। ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਨਾਲ ਚੱਲਦੀਆਂ ਹੋਈਆਂ। ਜਿੱਥੇ ਕਿਤੇ ਵੈਲਡਿੰਗ ਵੁਲਡਿੰਗ ਕਰਨ ਵਾਲੀ ਥੋੜੀ ਬਹੁਤ ਉਹ ਕਰਕੇ ਤੇ ਅੱਜ ਮਸ਼ੀਨਾਂ ਦੇਣੀਆਂ ਤੋਰ ਆਪਾਂ। ਮਸ਼ੀਨਾਂ ਰੈਡੀ ਆ, ਟਰਾਲੀ ਆ, ਜਾਲ ਰੱਖ ਲੈਂਦਾ ਔਰ ਤੇ ਵੀ ਅੱਜ ਜਾਲ ਰੱਖ ਦੇਣਾ ਵਾ। ਮਲਕੀਤ ਮਲਕੀਤ ਕੀਤੀ ਪਈ ਆ ਮੁੰਡਿਆਂ ਨੇ। ਇੱਕ ਮਲਕੀਤ ਆਪਣੇ ਪਿੰਡ, ਕੱਲ ਇੱਕ ਹੋਰ ਆ ਗਈ ਨਵੀਂ ਇੱਕੀ ਮਾਡਲ। ਇੱਧਰ ਚੈੱਕ ਕਰੋ, ਛੱਲੇ ਵੀ ਮਲਕੀਤਾਂ ਦੇ ਮਲਕੀਤ। ਡੈਰੀਆਂ ਵੀ ਹਿਸਾਬ ਵਾਸਤੇ ਮੁੰਡਿਆਂ ਨੇ ਮਲਕੀਤ ਵਾਲੀਆਂ ਰੱਖੀਆਂ। ਕਹਿੰਦੇ ਬੈਗ ਵੀ ਮਲਕੀਤ ਵਾਲਿਆਂ ਦੇ ਹੀ ਖੜਨੇ ਆ। ਮਲਕੀਤ ਮਲਕੀਤ ਕਰਾ ਦੇਣੀ ਯਾਰ। ਕੀ ਆ ਚਾਚੇ ਦਾ ਮੁੰਡਾ ਆਇਆ ਕੰਪਿਊਟਰ ਕਰਾ ਸਾਫ਼ ਕਰਨ, ਹਵਾ ਮਾਰ ਕੇ। ਕਹਿੰਦਾ ਪਾਣੀ ਨਾਲ ਧੋਣਾ ਕੀ ਆ। ਮਸ਼ੀਨਾਂ ਆਪਣੀਆਂ ਰੈਡੀ ਆ, ਟਰਾਲੇ ਆਪਾਂ ਉੱਧਰ ਬਾਹਰ ਖੜੇ ਕਰਤੇ ਆ ਖਰਾਨ ਚ, ਇੱਥੋਂ ਮੁੜਦੇ ਨਹੀਂ ਗੇ। ਬਸ ਨਹਾਓ ਧੋ, ਰੋਟੀ ਖਾਓ ਤੇ ਜਾਓ ਜਾਓ ਜਿਹੜੇ ਕੰਮ ਆਏ ਜੋ। ਹੁਣ ਬਹੁਤ ਚਿਰ ਵੇਖ ਲਿਆ ਵਾ। ਅੱਜ ਤੋਰ ਦੇਣੀਆਂ ਦੋਵੇਂ ਮਸ਼ੀਨਾਂ। ਰੀਪਰ ਦਾ ਬਸ ਕੰਮ ਰੈਡੀ ਆ, ਜਾਲੀ ਇਹਦੀ ਉਤਲੇ ਵਾਲੀ ਬਦਲਣ ਵਾਲੀ ਆ, ਉਹਦਾ ਜਾਲ ਰੱਖਣ ਵਾਲਾ ਬਸ। ਇਹ ਵੀ ਅਸੀਂ ਅੱਜ ਹੱਦ ਕੱਲ ਕਲੀਅਰ ਕਰ ਦੇਣਾ ਵਾ। ਹੁਣ ਸਟਾਫ ਡਿਆ ਇਸ਼ਨਾਨ ਕਰਨ, ਹੁਣ ਆਪਾਂ ਵੀ ਇਸ਼ਨਾਨ ਕਰੀਏ ਤੇ ਨਹਾਈਏ ਤੇ ਰੋਈਏ ਤੇ ਰੋਟੀ ਖਾਈਏ।
ਜੈਨ ਕਿੰਨਾ ਉੱਥੋਂ ਕਿੰਨਾ ਪੂਨੇ ਤੋਂ ਆਪਣਾ?
ਪੂਨੇ ਤੋਂ ਹੋਣਾ ਸੱਤ ਅੱਠ ਸੌ ਕਿਲੋਮੀਟਰ।
ਤੂੰ ਨਾ ਵੀਡੀਓ ਬਣਾਈ ਜਾ ਤੂੰ।
ਇਹ ਵੀਡੀਓ ਮੈਂ ਬਣਾਉਣਾ, ਮੈਂ ਅੱਜ ਆਖਰੀ ਰੋਟੀ ਹੈ ਨਾ।
ਮਹਾਰਾਜ ਦਾ ਨਾਂ ਲੈ।
ਮੰਜਿਆਂ ਤੇ ਮਤਲਬ ਘਰੇ ਫਿਰ ਤੇ ਕੰਮ ਕਰਦਾ ਖਾਣੀ ਖਾਣੀ ਆ। ਕੰਮ ਕਰਦਾ ਫਿਰ ਲਿਬੜਿਆਂ ਤਿਬੜਿਆਂ ਜਿੱਦਾਂ ਦੀ ਮਿਲ ਗਈ ਨਵੇਂ ਕੱਪੜਿਆਂ 'ਚ ਅੱਜ ਆਖਰੀ ਖਾਣੀ ਨਾ ਆਪਾਂ, ਫਿਰ ਸੀਜ਼ਨ ਮੁਕਾ ਕੇ ਖਾਵਾਂਗੇ।
ਹੂੰ। ਦਿਖਾ ਸਹੀ ਬਣਾਈ ਕਿਹੜੀ ਹਿਸਾਬ ਨਾਲ ਹੀ।
ਆਪਾਂ ਆਏ ਆ ਹਾਈਵੇ ਤੇ। ਆਹ ਕਲੱਚ ਪਲੇਟ ਲਿਆਂਦੀ ਸੀ ਗਵਾਲੀਅਰੋਂ ਸੋਨੂ ਵੀਰ ਨੇ, ਤੇ ਉਹ ਥੋੜੀ ਇੱਕ ਸਾਈਡ ਤੋਂ ਖਰਾਬ ਆ ਤਾਂ ਉਹਨੇ ਜਾਣਾ ਵਾਪਸ ਕਰਨ। ਤੇ ਇਧਰੋਂ ਡਬਰਿਓਂ ਆਉਂਦਿਆ ਵਾ, ਉਹਨੂੰ ਫੜਾਉਣੀ ਆ। ਤੇ ਆਹ ਸਾਹਮਣੇ ਆਪਣੇ ਪਿੰਡ ਦਾ ਰਾਹ, ਸੇਕਰਾ ਜਾਗੀਰ, ਆਹ ਰਾਹ ਜਾਂਦਾ ਸੇਕਰਾ ਜਾਗੀਰ ਨੂੰ। ਬੈਠੇ ਵੇਟ ਕਰਨੇ ਆ, ਆਉਣ ਹੀ ਵਾਲਾ ਵਾ।
ਮਸ਼ੀਨਾਂ ਆਪਣੀਆਂ ਹੋ ਗਈਆਂ ਰੈਡੀ। ਥੋੜ੍ਹਾ ਜਿਹਾ ਕੰਮ ਸੀ ਤੇ ਉਹ ਕਰ ਕੁਰ ਕੇ ਤੇ ਵੈਲਡਿੰਗ ਵੁਲਡਿੰਗ ਕਰਕੇ ਤਿਆਰ ਆ। ਸਵੇਰੇ ਤੋਰਨੀਆਂ ਵਾ। ਵੈਸੇ ਅੱਜ ਤੋਰਨੀ, ਪਰ ਹੁਣ ਮਾਲਕ ਕਹਿੰਦੇ ਸਵੇਰੇ ਜਾਣਾ। ਦਿਨੇ ਦਿਨੇ ਕੰਮ ਰੈਡੀ ਆ। ਟਰਾਲੀ ਵੀ ਆਪਣੀ ਬਣ ਗਈ ਆ। ਆਹ ਖਲੋਤਾ ਆਪਣਾ ਸ਼ੇਰ ਛੱਤੀ ਤੀਹ।